ਸਾਨੂੰ ਹੁਕਮ ਹੈ ਰਹਿਤ ਰੱਖਣ ਦਾ। ਮੈਂ ਰਹਿਤ ਬਾਰੇ ਬਚਨ ਕਰਨਾ। ਸਾਨੂੰ ਰਹਿਤ ਰੱਖਣ ਦਾ ਹੁਕਮ ਹੈ। ਅਸੀਂ ਵੇਖੀਏ ਬਈ ਸਾਡੇ ਸਾਰਿਆਂ ਕੋਲ ਗੜਵੇ ਸੇਲੇ ਰੱਖੇ ਆ ਅਸੀਂ। ਜਦੋਂ ਅਸੀਂ ਮੇਲੇ 'ਚ ਆਉਂਦੇ ਆ ਤੇ ਅਸੀਂ ਗੜਵਾ ਸੇਲਾ ਵੀ ਲੈ ਕੇ ਉਦੋਂ ਵੀ ਸ਼ਰਮ ਸਮਝਦੇ ਆ। ਇਹ ਕਿਹੜੀ ਗੱਲ ਹੋਈ? ਉਹ ਤਾਂ ਕਹਿੰਦੇ ਨੇ ਕੀ ਕੀ ਜੱਗ ਵਿੱਚ ਆਣ ਕੇ ਕਮਾਈਆਂ ਕੀਤੀਆਂ। ਇਹ ਮਹਾਰਾਜ ਜੀ ਆਪ ਪੜ੍ਹਦੇ ਰਹੇ ਨੇ। ਬੇਪਰਵਾਹ ਨੂੰ ਭੁਲਾ ਕੇ ਲਾਪਰਵਾਹੀਆਂ ਕੀਤੀਆਂ, ਕਿਸੇ ਚੰਗੇ ਪਾਸੇ ਜਿੰਦੜੀ ਲਗਾਈ ਨਾ ਗਈ, ਬਿਰਤੀ ਵਿਸ਼ਿਆਂ ਵਿਕਾਰਾਂ ਤੋਂ ਹਟਾਈ ਨਾ ਗਈ, ਅੰਦਰੋਂ ਹਿਰਦੇ ਦੀ ਮੈਲ ਗਵਾਈ ਨਾ ਗਈ, ਬਾਹਰੋਂ ਜਿਸਮ ਦੀਆਂ ਖੂਬ ਸਫਾਈਆਂ ਕੀਤੀਆਂ। ਜੇ ਅਸੀਂ ਬਹੁਤੇ ਬਹੁਤੇ ਸੋਹਣੀਆਂ ਕੱਪੜੇ ਪਾ ਕੇ ਤੇ ਗੁਰੂ ਕਾ ਬਚਨ ਨਾ ਮੰਨਿਆ ਜਾਏ ਤੇ ਸਾਡੇ ਸੋਹਣੇ ਕੱਪੜੇ ਪਾਉਣ ਦੇ ਨਾਲ ਅਸੀਂ ਮਹਾਰਾਜ ਨੂੰ ਸੋਹਣੇ ਨਹੀਂ ਲੱਗ ਸਕਦੇ। ਇੱਕ ਮੇਲੇ ਵਿੱਚੋਂ ਇੱਕ ਬਚਨ ਜੇ ਕਿਤੇ ਗ੍ਰਹਿਣ ਕਰੀਏ ਤੇ ਪੰਜ ਛੇ ਮੇਲੇ ਹੁੰਦੇ ਨੇ, ਪੰਜਾਂ ਛੇਆਂ ਮੇਲਿਆਂ 'ਚ ਛੇ ਬਚਨ ਬਚ- ਮੰਨੇ ਗਏ। ਜਦੋਂ ਬਚਨ ਮੰਨਿਆ ਜਾਏ ਗੁਰੂ ਕਾ ਤੇ ਗੁਰੂ ਹਰ ਵਕਤ ਉਹਦੇ ਵੱਲ ਹੁੰਦਾ ਹੈ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਬਾਰ, ਕਦੇ ਉਹਨਾਂ ਨੂੰ ਅਸੀਂ ਨਮਸਕਾਰਾਂ ਕਰੀਏ। ਦਿਉਹਾੜੀ ਸਦਬਾਰ ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰੂ ਬਿਨ ਘੋਰ ਅੰਧਾਰ। ਗੁਰੂ ਦੇ ਬਚਨ ਮੰਨਣ ਤੋਂ ਬਗੈਰ ਅਸੀਂ ਕਿਸੇ ਕੰਮ ਦੇ ਨਹੀਂ ਹੈ। ਜਦੋਂ ਤੱਕ ਅਸੀਂ ਦੇਖੋ ਸਾਰੇ ਵਿਹਾਰ ਕਰਨੇ ਆ ਆਪਣੇ ਆਪਣੇ ਵਿਹਾਰਾਂ ਵੱਲ ਸਾਡੀ ਕਿੰਨੀ ਰੁਚੀ ਹੁੰਦੀ ਹੈ ਬਈ ਅਸੀਂ ਆਪਣੀ ਪੂੰਜੀ ਜੋੜੀਏ, ਤੇ ਜੇ ਗੁਰੂ ਕੇ ਬਚਨ ਦੀ ਪੂੰਜੀ ਜੋੜੀ ਜਾਏ ਤੇ ਅਸੀਂ ਇੱਥੇ ਵੀ ਸੁਰਖਰੂ ਹੋਵਾਂਗੇ ਤੇ ਦਰਗਾਹ ਵਿੱਚ ਵੀ ਸੁਰਖਰੂ ਹੋਵਾਂਗੇ। ਮੈਂ ਮੈਂ ਬੇਨਤੀ ਕਰਾਂਗਾ ਜਿਨ੍ਹਾਂ ਨੇ ਪ੍ਰੀਤਾਂ ਲਾਈਆਂ, ਸੰਤ ਧਰਮ ਸਿੰਘ ਜੀ, ਪਾਕਿਸਤਾਨ ਦਾ ਬਚਨ ਹੈ, ਸੰਤ ਧਰਮ ਸਿੰਘ ਜੀ ਜਿਹੜੇ ਕਿ ਰਾਤ ਨੂੰ ਮਾਚਿਸ ਦੀ ਡੱਬੀ ਲੈ ਕੇ ਰੱਖਦੇ ਸੀ ਤੇ ਡੱਬੀ ਲੈ ਕੇ ਰੱਖਣੀ, ਸਵੇਰੇ ਜਦੋਂ ਉੱਠਣਾ ਤੇ ਡੱਬੀ ਨਾਲ ਡੱਬੀ ਦੀ ਤੀਲ ਜਗਾਣੀ ਤੇ ਹਜ਼ੂਰ ਦਾ ਦਰਸ਼ਨ ਕਰਨਾ ਤੇ ਦਰਸ਼ਨ ਕਰਕੇ ਤੇ ਫੇਰ ਬਾਹਰ ਨਿਕਲਣਾ। ਉਹਨਾਂ ਦੇ ਅੰਦਰ ਪ੍ਰੀਤ ਸੀ ਤੇ ਸਾਰਾ ਦਿਨ ਵਿਹਾਰ ਕਰਨਾ, ਉਸ ਤੋਂ ਉਪਰੰਤ ਸ਼ਾਮ ਨੂੰ ਦੋ ਢਾਈ ਤਿੰਨ ਵਜੇ ਮਹਾਰਾਜ ਜੀ ਕੇ ਚਰਨਾਂ 'ਚ ਚਲ ਜਾਣਾ ਤੇ ਰੋਜ਼ ਕਥਾ ਸੁਣਨੀ, ਫਿਰ ਆਪਣਾ ਵਿਹਾਰ ਕਰਨਾ। ਇੱਕ ਦਿਨ ਉਹ ਮਹਾਰਾਜ ਜੀ ਦੇ ਚਰਨਾਂ 'ਚ ਨਹੀਂ ਪਹੁੰਚੇ ਤੇ ਮਹਾਰਾਜ ਜੀ ਵੇਖੋ ਜਿਨ੍ਹਾਂ ਦੀ ਅੰਦਰੋਂ ਪ੍ਰੀਤ ਹੁੰਦੀ ਹੈ, ਤੇ ਮਹਾਰਾਜ ਨੇ ਉਹਨਾਂ ਨੂੰ ਯਾਦ ਕੀਤਾ ਭਈ ਸੰਤ ਧਰਮ ਸਿੰਘਾਂ ਦਾ ਦਰਸ਼ਨ ਨਹੀਂ ਅੱਜ ਹੋਇਆ। ਆਖਣ ਲੱਗੇ ਮਹਾਰਾਜ, ਸੰਗਤ ਆਖਣ ਲੱਗੀ ਮਹਾਰਾਜ ਜੀ ਅੱਜ ਦਰਸ਼ਨ ਨਹੀਂ ਹੋਇਆ। ਮਹਾਰਾਜ ਫਰਮਾਇਆ ਅੱਜ ਚਲੋ ਚੱਲੀਏ, ਅਸੀਂ ਧਰਮ ਸਿੰਘ ਹੋਰਾਂ ਦਾ ਦਰਸ਼ਨ ਕਰੀਏ ਚੱਲ ਕੇ। ਤੇ ਜਦੋਂ ਮਹਾਰਾਜ ਜੀ ਆਏ ਤੇ ਉਹ ਪੈਲੀ ਦੇ ਵਿੱਚ ਹੀ ਪੈਲੀ ਦੇ ਵਿੱਚ ਰਹਿਰਾਸ ਸਾਹਿਬ ਦਾ ਪਾਠ ਕਰ ਰਹੇ ਸੀ। ਦੇਖੋ, ਬਿਹਾਰ ਛੱਡ ਕੇ ਜਦੋਂ ਟਾਈਮ ਹੋਇਆ ਰਹਿਰਾਸ ਸਾਹਿਬ ਦਾ, ਤੇ ਬਿਹਾਰ ਤੋਂ ਛੱਡ ਕੇ ਤੇ ਰਹਿਰਾਸ ਸਾਹਿਬ ਦਾ ਪਾਠ ਕਰ ਰਹੇ ਸੀ ਪੈਲੀ 'ਚ ਹੀ। ਤੇ ਪੈਲੀ 'ਚ ਜਦੋਂ ਅਰਦਾਸਾਂ ਕਰਨ ਲੱਗੇ ਤੇ ਹਜ਼ੂਰ ਉੱਥੇ ਪਹੁੰਚ ਗਏ। ਤੇ ਜਦੋਂ ਉਹਨਾਂ ਨੇ ਮੱਥਾ ਟੇਕਿਆ ਤੇ ਆਖਿਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਅਗਲੇ ਪਾਸੇ ਮਹਾਰਾਜ ਖਲੋਤੇ ਆ। ਮਹਾਰਾਜ ਦਾ ਦਰਸ਼ਨ ਕਰਕੇ ਤੇ ਬਹੁਤ ਮਸਤਾਨੇ ਹੋ ਗਏ। ਦੌੜ ਕੇ ਘਰੋਂ ਜਾ ਕੇ ਮੰਜੀ ਤੇ ਖੇਸ ਲਿਆਏ ਤੇ ਉਸੇ ਪੈਲੀ 'ਚ ਡਾਹਤਾ। ਇਹ ਨਹੀਂ ਆਖਿਆ ਵੀ ਮਹਾਰਾਜ ਘਰ ਚੱਲੋ। ਉੱਥੇ ਉਸ ਮਸਤਾਨੇ ਰੰਗ 'ਚ ਹੀ, ਉੱਥੇ ਹੀ ਪੈ- ਪੈਲੀ 'ਚ ਹੀ ਮੰਜਾ ਡਾਹਤਾ ਤੇ ਉਸ ਪੈਲੀ ਦਾ ਨਾਂ ਸੰਤਾਂ ਵਾਲੀ ਪੈਲੀ ਪੈ ਗਿਆ। ਜਿੰਨੀ ਉਹਦੇ 'ਚ ਅ, ਫਸਲ ਹੁੰਦੀ ਸੀ, ਉਹ ਮਹਾਰਾਜ ਸੱਚੇ ਪਾਤਸ਼ਾਹ ਦੇ ਡੇਰੇ ਭੇਜਦੇ ਸੀ। ਭਾਈ ਪਿਆਰਿਓ, ਅਸੀਂ ਆਏ ਹਾਂ ਮਹਾਰਾਜ ਨੂੰ ਮਿਲਣ, ਤੇ ਜੇ ਅਸੀਂ ਮਹਾਰਾਜ ਨੂੰ ਮਿਲੇ ਹਾਂ ਤੇ ਅੰਦਰੋਂ ਆਪਣਾ ਆਪਣਾ ਝਾਤੀ ਮਾਰੀਏ। ਜੇ ਮਹਾਰਾਜ ਨੂੰ ਮਿਲੇ ਹਾਂ ਫਿਰ ਤਾਂ ਠੀਕ ਹੈ, ਤੇ ਫਿਰ ਸਾਡੇ ਕੋਲੋਂ ਬਚਨ ਵੀ ਮੰਨਿਆ ਜਾਏ। ਜਿੱਥੇ ਜਾਈਏ ਉੱਥੇ ਰਹਿਤ ਦੀਆਂ ਵਸਤੂਆਂ ਸਾਡੇ ਨਾਲ ਹੋਣ। ਤੇ ਅਸੀਂ ਖਾਣ ਪੀਣ ਦੇ ਮੇਲੇ ਬਣੇ ਹੋਏ ਆ, ਖਾ ਪੀ ਕੇ ਤੇ ਕੋਈ ਇੱਧਰ ਘੁੰਮਦਾ, ਕੋਈ ਇੱਧਰ ਘੁੰਮਦਾ। ਤੇ ਮੈਂ ਬੇਨਤੀ ਕਰਾਂਗਾ, ਗੁਰੂ ਕੀ ਰਹਿਤ ਰੱਖੋ, ਰਹਿਤ ਨੇ ਸਾਡੀ ਸਹਾਇਤਾ ਕਰਨੀ ਹੈ। ਹੋਰ ਕਿਸੇ ਭੈਣ ਭਰਾ, ਰਿਸ਼ਤੇਦਾਰ, ਧੀ ਪੁੱਤਰ ਕਿਸੇ ਨੇ ਸਹਾਇਤਾ ਨਹੀਂ ਕਰਨੀ। ਤੇ ਮੈਂ ਇਹਨਾਂ ਬਚਨਾਂ ਨਾਲ ਮਹਾਰਾਜ ਸਾਧ ਸੰਗਤ ਕੋਲੋਂ ਮਾਫੀ ਮੰਗਣਾ ਤੇ ਮੈਨੂੰ ਵੀ ਸੁਮੱਤ ਬਖਸ਼ੋ, ਮੈਂ ਵੀ ਆਪਣੀ ਰਹਿਤ ਵਿੱਚ ਪੂਰਾ ਹੋਵਾਂ ਤੇ ਮਹਾਰਾਜ ਕਿਰਪਾ ਕਰਨ, ਸਾਰੀ ਸੰਗਤ ਰਹਿਤ ਮਰਿਆਦਾ 'ਚ ਤਗੜੀ ਹੋਵੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।